ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਵੀਡੀਓ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਲੈ ਕੇ ਆਏ ਹਾਂ Maharaja hardware tractor spare parts ਤੇ। ਪੂਰੇ ਵੀਰੋ ਕੋਲ ਸਲੈਂਸਰ ਜਿਹੜੇ ਆਪਣੇ ਮੋਡੀਫਾਈ ਦੇ ਸਲੈਂਸਰ ਨੇ, ਆ ਸੀਟਾਂ ਹੋ ਗਏ, ਤੁਸੀਂ ਦੇਖ ਸਕਦੇ ਹੋ, ਤੇ ਜਿਵੇਂ ਆਪਣੇ ਆ ਸਾਈਡ ਲਿੰਕਾਂ ਹੋ ਗਈਆਂ, ਹੋਰ ਬਾਕੀ ਕਾਫੀ ਸਮਾਨ ਮਿਲਦਾ ਟਰੈਕਟਰ ਦੇ ਰਿਲੇਟਡ। ਆਪਾਂ ਥੋੜੀ ਬਾਈ ਨਾਲ ਗੱਲ ਕਰਵਾਵਾਂਗੇ ਤੇ ਬਾਈ ਆਪਣਾ ਸਲੈਂਸਰ ਲੈ ਕੇ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਟੌਪ ਲਿੰਕਾਂ ਹੋ ਗਿਆ ਵਗੈਰਾ ਹੋ ਗਿਆ, ਹੁੱਕਾ ਹਾਕਾ ਹੋ ਗਈਆਂ, ਹਰ ਪ੍ਰਕਾਰ ਦਾ ਸਮਾਨ ਤੁਹਾਨੂੰ ਮਿਲ ਜੂਗਾ।
ਸੀਟਾਂ ਦਿਖਾਵਾਂ ਅਸੀਂ ਹੈਂਡ ਰੈਸਟ ਇਹਨੂੰ ਬੋਲਦੇ।
ਠੀਕ ਬਾਈ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ।
ਹਮ।
ਬਾਈ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਤੇ ਆਪਣੀ ਦੁਕਾਨ ਦਾ ਐਡਰੈਸ ਦੱਸ ਦਿਓ ਪੂਰਾ।
ਮਨਪ੍ਰੀਤ ਸਿੰਘ ਹੈ ਜੀ, ਮਨਪ੍ਰੀਤ ਸਿੰਘ ਕਾਲਾ ਨਾਮ ਹੈ ਆਪਣਾ। ਤਿੰਨ ਸੌ ਸਤੱਤਰ ਨੰਬਰ ਦੁਕਾਨ ਹੈ, ਇਹ ਤਿੰਨ ਸੌ ਸਤੱਤਰ ਨੰਬਰ ਦੁਕਾਨ ਹੈ। ਆਪਣਾ ਮੇਨ ਸੀਟਾਂ, ਲਿੰਕਾਂ, ਹੁੱਕਾਂ, ਡਰਾਵਰ ਆ, ਟਾਪ ਲਿੰਕ ਹੈ, fancy silencer, C T L A silencer ਕਿਹੜੇ ਅੱਜ ਕੱਲ੍ਹ ਚੱਲ ਰਹੇ ਆ, ਉਹ ਚੀਜ਼ਾਂ ਅਵੇਲੇਬਲ ਹੁੰਦੀ ਹੈ, ਬਾਜ਼ਾਰ ਨਾਲੋਂ ਘੱਟ ਰੇਟਾਂ 'ਤੇ ਮਿਲਣਗੀਆਂ।
ਠੀਕ ਠੀਕ ਆ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਸਲੈਂਸਰਾਂ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ।
ਅੱਜ ਕੱਲ੍ਹ ਕਿਹੜੇ ਚੱਲ ਰਹੇ ਆ ਭਾਜੀ, ਸੀ ਟੀ ਐਲ ਏ ਸਲੈਂਸਰ ਕਿਹੜੇ ਫੈਂਸੀ ਅੱਜ ਕੱਲ੍ਹ ਚੱਲ ਰਹੇ ਆ, ਹੋਲੈਂਡ ਤੇ ਐਡੀਸ਼ਨ ਤੇ ਆ ਰਹੇ ਆ ਕੰਪਨੀ ਦੇ ਸਲੈਂਸਰ।
ਠੀਕ ਹੈ,
ਇਹ ਜੌਨ ਡੀਅਰ ਦਾ ਆ ਰਿਹਾ, ਕੈਪਸਨ ਦਾ ਸਲੈਂਸਰ ਆਪਣੇ ਤੋਂ।
ਠੀਕ ਹੈ ਜੀ। ਇਹ ਓਰੀਜਨਲ ਨੇ ਜੀ?
ਹਾਂ, ਓਰੀਜਨਲ ਕੰਪਨੀ ਦੇ ਆਉਣਗੇ ਭਾਜੀ। ਇਹ ਤੁਹਾਨੂੰ ਛੇ ਸੌ, ਸਾਢੇ ਛੇ ਸੌ ਰੁਪਏ ਦਾ ਮਿਲੇਗਾ।
ਠੀਕ ਹੈ, ਇਹ ਸਾਢੇ ਛੇ ਸੌ ਦਾ ਤੇ ਇਹ ਕਿੰਨੇ ਦਾ ਜੀ?
ਇਹ ਲੱਭੇਗਾ ਤੁਹਾਨੂੰ ਤੇਰਾਂ ਸੌ, ਸਾਢੇ ਤੇਰਾਂ ਸੌ ਦੇ ਵਿੱਚ ਮਿਲੇਗਾ।
ਤੇਰਾਂ ਸਾਢੇ ਤੇਰਾਂ ਸੌ ਦੇ ਵਿੱਚ ਜੀ।
ਹਾਂ, ਓਰੀਜਨਲ ਸੀ ਟੀ ਐਲ ਆ ਕਿਹੜਾ ਅੱਜ ਕੱਲ੍ਹ ਚੱਲ ਰਿਹਾ।
ਠੀਕ ਹੈ ਜੀ। ਤੇ ਥੋੜਾ ਹੌਲੈਂਡ ਤੇ ਲੱਗਦਾ ਉਹ ਖੁੱਲੇ ਜਿਹੇ ਮੂੰਹ ਵਾਲਾ
ਤੇ ਉਹ ਉਹ ਵੀ ਉਹ ਬਾਹਰ ਗਿਆ।
ਅਗਲੀ ਉਹ ਦਿਖਾਉਂਦੇ ਆਪਾਂ ਬਾਈ ਜੀ ਕੋਲ ਚੱਲ ਕੇ। ਹਾਂਜੀ, ਤੇ
ਇਹ ਦੇਖੋ, ਇਹ ਕੈਪਸਨ ਦਾ ਹੋਏਗਾ, ਓਰੀਜਨਲ ਕੰਪਨੀ ਦਾ। ਇੱਕ ਇਹਦੇ ਨਾਲ ਦਾ ਦੇਸੀ ਲੈਣਾ, ਦੇਸੀ ਗਿਆਰਾਂ ਸੌ ਰੁਪਏ ਦਾ, ਓਰੀਜਨਲ ਇਹ ਪਏਗਾ ਪੰਦਰਾਂ ਸੌ ਰੁਪਏ ਦਾ।
ਠੀਕ। ਤੇ ਇਹ ਕਿੰਨੇ ਦਾ ਜੀ? ਇਹ ਪੰਦਰਾਂ ਸੌ ਦਾ ਪਊਗਾ ਜੀ ਡੱਬਾ ਵਾ।
ਡੱਬਾ ਬੰਦ ਕੰਪਨੀ ਦਾ, ਹੈਵੀ ਵਾਲਾ। ਦੇਸੀ ਲੈਣਾ, ਇਹਦੇ ਨਾਲ ਦਾ ਗਿਆਰਾਂ ਸੌ ਰੁਪਏ ਦਾ ਮਿਲ ਜਾਏਗਾ, ਹਲਕਾ ਲੁਧਿਆਣੇ ਵਾਲਾ, ਫੁੱਲ ਹੈਵੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਤੇ ਬਾਕੀ
ਇਹ ਇਹ ਸੀਟ ਆਪਣੇ ਤੋਂ ਮਿਲ ਜੇਗੀ ਕੰਪਨੀ ਦੀ ਸੀਟ, ਮਹਾਰਾਜਾ ਸੀਟ, ਕੰਪਨੀ ਦੀ ਮਹਾਰਾਜਾ ਸੀਟ ਹੋਏਗੀ, ਸੋਨਾਲੀਕਾ ਦੀ ਓਰੀਜਨਲ, ਚਾਰਜਰ ਚੂਰਜਰ ਸਭ ਕੁਝ ਲੱਗਿਆ ਹੋਏਗਾ, ਕੰਪਨੀ ਦੀ ਸੀਟ ਹੈ। ਇੱਕ ਇਹ ਆਪਣੇ ਤੋਂ ਆ ਗਈ ਸਟੀਲ ਕੰਪਨੀ ਦੀ, ਅੱਠ ਸੌ ਪਚਵੰਜਾ ਦੀ ਕੰਪਨੀ ਦੀ, ਸਟੀਲ ਕੰਪਨੀ ਦੀ ਹੋਏਗੀ, ਲੋਹੇ ਦੀ ਪਲੇਟ ਵਾਲੀ ਹੋਏਗੀ, ਨਟ ਵਾਲੇ ਗੱਦੇ ਵਾਲੀ ਹੋਏਗੀ, ਫੁੱਲ ਚੌੜਾ ਗੱਦਾ ਹੋਏਗਾ, ਜਿਹੜੇ ਅੱਜ ਕੱਲ੍ਹ ਨਵੇਂ ਸਵਰਾਜਾਂ ਤੇ ਆ ਰਹੀ ਹੈ।
ਠੀਕ ਹੈ, ਉਹ ਸੋਨਾਲੀਕਾ ਦੀ, ਇਹ ਸਵਰਾਜ ਦੀ ਹੈ ਜੀ।
ਹਾਂਜੀ, ਸਵਰਾਜ ਦੀ ਹੈ।
ਤੇ ਕਿੰਨੇ ਕਿੰਨੇ ਦੇ ਪਾਈ ਜਾਂਦੇ, ਮਾੜਾ ਰੇਟ ਵੀ ਦੱਸੀ ਜਾਓ ਜੀ ਨਾਲ।
ਇਹ ਭਾਈ ਇਹ ਪੈ ਜਾਏਗੀ ਤੁਹਾਨੂੰ ਪੰਤਾਲੀ ਸੌ ਦੇ ਵਿੱਚ, ਇਹ ਅਠੱਤੀ ਸੌ ਦੇ ਵਿੱਚ ਪੈ ਜਾਏਗੀ, ਅਠੱਤੀ ਸੌ, ਚਾਰ ਹਜ਼ਾਰ ਦੇ ਵਿੱਚ ਹੈਵੀ ਵਾਲੀ। ਇਹਦੇ ਨਾਲ ਦੀ ਕਾਪੀ ਲੈਣੀ ਹੈ, ਤੁਹਾਨੂੰ ਬੱਤੀ ਸੌ ਦੀ ਮਿਲ ਜਾਏਗੀ, ਫੁੱਲ ਹੈਵੀ।
ਠੀਕ ਹੈ, ਠੀਕ ਹੈ ਜੀ।
ਤੇ ਇਹ ਭਾਜੀ ਤਰਵੰਜਾ ਦਸ ਦੀ ਆ ਰਹੀ ਹੈ, ਜੌਨ ਡੀਅਰ ਦੀ, ਫੁੱਲ ਹੈਵੀ ਕੰਪਨੀ ਦੀ, ਸਟੀਲ ਕੰਪਨੀ ਵਾਲੀ ਹੈ, ਲੋਹੇ ਦੀ ਪਲੇਟ ਵਾਲੀ ਹੈ, ਪੱਤੀ ਹੈਵੀ ਹੈ ਕੰਪਨੀ, ਚੌੜੇ ਗੱਦੇ ਵਾਲੀ।
ਤੇ ਆਹ ਸੀਟ ਕਿਹੜੇ ਟਰੈਕਟਰ ਦੀ? ਠੀਕ ਹੈ, ਠੀਕ ਹੈ ਜੀ।
ਇਹ ਜੌਨ ਡੀਅਰ ਦੀ ਹੈ ਭਾਜੀ, ਤਰਵੰਜਾ ਦਸ ਦੀ। ਇਹ ਤੁਹਾਨੂੰ ਮਿਲ ਜਾਏਗੀ, ਮਾਰਕੀਟ ਦਾ ਇਹਦਾ ਰੇਟ ਬਹੁਤ ਜ਼ਿਆਦਾ, ਆਪਾਂ ਤੁਹਾਨੂੰ ਦੇਵਾਂਗੇ ਬੱਤੀ ਸੌ ਰੁਪਏ ਦੀ।
ਠੀਕ ਹੈ, ਠੀਕ ਹੈ ਜੀ।
ਇਹਦੇ ਨਾਲ ਦੀ ਦੇਸੀ ਲੋਗੇ ਤੁਸੀਂ, ਸਤਾਈ ਸੌ ਰੁਪਏ ਦੀ ਮਿਲ ਜਾਏਗੀ, ਦੇਸੀ ਲੁਧਿਆਣਾ ਮੇ।
ਠੀਕ ਹੈ, ਠੀਕ ਹੈ ਜੀ।
ਇਹ ਲਈ ਫੁੱਲ ਹੈਵੀ।
ਤੇ ਹੋਰ?
ਇਹ ਸੋਨਾਲੀਕਾ ਸੋਲਿਸ ਦੀ ਆ ਰਹੀ ਹੈ ਅੱਜ ਕੱਲ੍ਹ, ਕਿਹੜੀ ਨਵੇਂ ਟਰੈਕਟਰਾਂ ਤੇ ਆਉਂਦੀ ਹੈ ਸੋਲਿਸ ਦੀ।
ਇਹ ਸੌ ਦੀ ਹੈ ਜੀ।
ਸੋਲਿਸ।
ਠੀਕ ਹੈ, ਠੀਕ ਹੈ ਜੀ।
ਕੰਪਨੀ ਦੀ ਸੀਟ ਹੋਏਗੀ ਸੋਲਿਸ ਦੀ।
ਬਾਕੀ ਇਹ ਜਿਵੇਂ ਕੱਲੇ ਸੌ ਤੇ ਲਾ ਦੇ ਕਿ ਜਿਹੜੇ ਮਰਜ਼ੀ ਟਰੈਕਟਰ ਤੇ ਲਾ ਦੋ ਜੀ?
ਹਰੇਕ ਸੋਨਾਲੀਕਾ ਦੇ ਲੱਗ ਜਾਏਗੀ, ਦੋ ਹਜ਼ਾਰ ਤੋਂ ਮਾਡਲ, ਦੋ ਹਜ਼ਾਰ ਮਾਡਲ ਤੋਂ ਲੈ ਕੇ ਦੋ ਹਜ਼ਾਰ ਚੌਵੀ ਮਾਡਲ ਤੱਕ ਸਾਰੇ ਮਾਡਲਾਂ ਨਾਲ ਲੱਗੇਗੀ।
ਠੀਕ ਹੈ, ਠੀਕ ਹੈ ਜੀ।
ਇਹ ਵੀ ਸੋਨਾਲੀਕਾ ਦਾ ਮਾਡਲ ਹੈ।
ਇਹ ਵੀ ਸੋਨਾਲੀਕਾ ਦਾ ਹੈ।
ਹਾਂਜੀ ਹਾਂਜੀ ਇਹ ਹੋਲੈਂਡ ਦੀ ਆ ਰਹੀ ਹੈ ਭਾਜੀ।
ਠੀਕ ਹੈ, ਠੀਕ ਹੈ ਜੀ।
ਐਡੀਸ਼ਨ ਦੀ, ਹੋਲੈਂਡ ਦੀ ਫੁੱਲ ਹੈਵੀ, ਗੱਡੀ ਵਾਲਾ ਲੀਵਰ ਹੈ, ਫੁੱਲ ਹੈਵੀ ਹੋਏਗੀ ਕੰਪਨੀ ਦੀ, ਛੱਤੀ ਤੀਹ ਦੀ।
ਇਹ ਕੋਈ ਜਿਹੜੀ ਸੈਂਸਰ ਵਾਲੀ ਸੀਟ ਕਹਿੰਦੇ ਵੀ?
ਸੈਂਸਰ ਵਾਲੀ ਵੀ ਮਿਲ ਜੇਗੀ ਭਾਜੀ। ਇਹ ਭਾਜੀ ਇਹ ਸੈਂਸਰ ਆ ਗਿਆ ਇਹਦਾ, ਠੀਕ ਹੈ। ਇੰਨੇ ਤਕੜੇ ਸਪਰਿੰਗ ਹੋਣਗੇ, ਉੱਚੀ ਨੀਵੀਂ ਸਾਰੀ ਹੋਏਗੀ ਸੀਟ।
ਠੀਕ ਠੀਕ।
ਕੰਪਨੀ ਦੀ ਸੀਟ ਹੋਏਗੀ, ਬਾਹਰ ਦੀ ਇੰਪੋਰਟਡ ਸੀਟ ਹੋਏਗੀ ਭਾਜੀ।
ਤੇ ਜਿਹੜਾ ਸੈਂਸਰ ਨੇ ਮਤਲਬ ਇਹ ਕੀ ਕੰਮ ਕਰਦੇ ਨੇ ਜੀ?
ਇਹ ਤੁਸੀਂ ਟਰੈਕਟਰ ਤੇ ਬੈਠੋਗੇ ਬਾਈ ਤਾਂ ਟਰੈਕਟਰ ਸਟਾਰਟ ਹੋਏਗਾ। ਫੁੱਲ ਹੈਵੀ ਸੀਟ ਹੋਏਗੀ, ਉੱਚੀ ਨੀਵੀਂ ਵੀ ਹੋਏਗੀ, ਵੱਡੇ ਸਪਰਿੰਗ ਹੈ। ਐਡੀਸ਼ਨ ਤੇ ਆ ਰਹੀ ਹੈ ਨਵੇਂ ਹੋਲੈਂਡ ਤੇ।
ਠੀਕ ਹੈ।
ਠੀਕ ਤੇ ਇੰਪੋਰਟਡ ਸੀਟ ਹੋਏਗੀ, ਇੰਡੀਅਨ ਸੀਟ ਨਹੀਂ ਹੋਏਗੀ। ਘੱਟ ਰੇਟਾਂ 'ਤੇ ਦੇਵਾਂਗੇ ਤੁਹਾਨੂੰ।
ਠੀਕ ਹੈ, ਠੀਕ ਹੈ।
ਇਹ ਆ ਗਈ ਹੈ ਅਰਜਨ ਦੀ ਟਾਪਲਿੰਗ ਓਰੀਜਨਲ।
ਠੀਕ ਹੈ ਜੀ।
ਫੁੱਲ ਹੈਵੀ ਹੋਏਗੀ ਟੋਪਲਿੰਗ।
ਇਹ ਅਰਜਨ ਦੀ ਹੈ?
ਹਾਂਜੀ ਹਾਂਜੀ ਇਹ ਫੁੱਲ ਹੈਵੀ ਗਿਆਰਾਂ ਸੌ ਦੀ ਵੀ ਹੈਗੀ, ਇਹਦੇ ਨਾਲ ਦੀ ਅੱਠ ਸੌ ਲਈ ਲੈਣੀ ਹੈ, ਅੱਠ ਸੌ ਲਈ ਵੀ ਮਿਲ ਜਾਏਗੀ ਭਾਜੀ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਕਾਪੀ ਹੋਏਗੀ ਅੱਠ ਸੌ ਰੁਪਏ ਦੀ, ਇਹ ਅੱਠ ਸੌ ਰੁਪਏ ਦੀ ਹੈ।
ਇਹ ਅੱਠ ਸੌ ਦੀ, ਉਹ ਗਿਆਰਾਂ ਸੌ ਦੀ ਹੈ।
ਹਾਂਜੀ ਹਾਂਜੀ।
ਤੇ ਹੋਰ ਕਿਹੜੇ ਟਰੈਕਟਰ ਦੀ ਟੌਪਿਕ ਮਿਲ ਜਾਂਦੇ ਆਪਣੇ ਕੋਲ ਜੀ?
ਮਹਿੰਦਰਾ ਦੀ ਮਿਲ ਜੇਗੀ, ਜੌਂਡੀਅਰ ਦੇ ਸਾਈਡ ਜੈਕ ਮਿਲ ਜਾਣਗੇ ਸਾਡੇ ਤੋਂ।
ਠੀਕ ਹੈ ਜੀ।
ਇਹ ਲੈ ਇਸੀ ਹਲਕੇ ਵੀ ਮਿਲ ਜਾਣਗੇ, ਹੈਵੀ ਵੀ ਮਿਲ ਜਾਣਗੇ ਭਾਜੀ। ਤੇ ਸ਼ੀਸ਼ੇ ਮਿਲ ਜਾਂਦੇ ਆ ਜੌਂਡੀਅਰ ਦੇ ਹੀਟ ਗਾਰਡ, ਉਹ ਵੀ ਹੈਗੇ ਆਪਣੇ, ਉਹ ਵੀ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਹੈਲੋ, ਇਹ ਹੀਟ ਗਾਰਡ ਆ ਗਿਆ ਜੀ।
ਠੀਕ ਹੈ ਜੀ।
ਇਹ ਅਠਾਰਾਂ ਸੌ ਰੁਪਏ ਦਾ ਸੈੱਟ ਹੈ ਭਾਜੀ।
ਇਹ ਅਠਾਰਾਂ ਸੌ ਦਾ ਹੈ ਜੀ।
ਪੰਜਾ ਦਸ ਤੇ ਲਾਓ, ਜੌਂਡੀਅਰ ਕਿਹੜੇ ਮਰਜ਼ੀ ਤੇ ਲਾਓ।
ਠੀਕ ਹੈ, ਠੀਕ ਹੈ ਜੀ।
ਸੀਟ ਦੇ ਕੱਲੇ ਗੱਦੇ ਲੈਣੇ ਆ ਤੁਸੀਂ, ਉਹ ਵੀ ਮਿਲ ਜਾਣਗੇ ਸਾਡੇ ਤੋਂ।
ਬਾਕੀ ਹੋਰ ਜਿਵੇਂ ਹੁੱਕਾ ਹੱਕਾਂ ਇਹ ਕਿ ਸਭ?
ਹੁੱਕਾ ਸਾਰੇ ਟਰੈਕਟਰਾਂ ਦੀ ਮਿਲ ਜੇਗੀ ਤੁਹਾਨੂੰ ਇੱਕ ਸੌ ਦਸ ਰੁਪਏ ਕੇਜੀ, ਮਹਿੰਦਰਾ ਦੀ, ਫਾਰਮ ਟਰੈਕ ਦੀ, ਅਰਜਨ ਦੀ, ਸੋਨਾਲੀਕਾ ਦੀ ਜਿਹੜੀ ਐਂਗਲ ਮਿਲ ਜਾਣਗੇ ਅੱਠ ਸੌ ਪਚਵੰਜਾ ਦੇ ਨਵੇਂ ਟਮਾਟਰੀ ਦੇ।
ਠੀਕ ਹੈ, ਠੀਕ। ਇੱਕ ਸੌ ਦਸ ਰੁਪਏ ਕਿਲੋ ਹੈ। ਠੀਕ ਹੈ ਜੀ।
ਗੋਟੀ ਸੈੱਟ ਮਿਲ ਜੇਗਾ, ਪਾਨਾ ਸੈੱਟ ਮਿਲ ਜੇਗਾ।
ਇਹ ਚੀਜ਼ ਉਹ ਵੀ ਡਰਾਵਰਾਂ ਮਿਲ ਜਾਣਗੀਆਂ ਅੱਠ ਸੌ ਪੰਜਾਹ ਨਵੇਂ ਟਰੈਕਟਰਾਂ ਦੀ ਕੰਪਨੀ ਦੀ। ਓਰੀਜਨਲ ਲਿੰਕਾਂ ਮਿਲ ਜਾਣਗੀਆਂ ਸੋਨਾਲੀਕਾ ਦੀਆਂ, ਸਵਰਾਜ ਦੀਆਂ ਭਾਜੀ।
ਫਿਰ ਇਹ ਕਿਹੜੇ ਪੈਂਦੇ ਨੇ?
ਘੱਟ ਰੇਟ ਆ ਜੀ। ਡਰਾਵਰ ਤੁਹਾਨੂੰ ਦੇ ਦਾਂਗੇ ਭਾਜੀ ਨਵੇਂ ਸਵਰਾਜ ਦੀ, ਓਰੀਜਨਲ ਡਰਾਵਰ ਦੀ, ਤੇਰਾਂ ਕਿਲੋ ਵਜਨ ਵਾਲੀ। ਇਹ ਤੁਹਾਨੂੰ ਲਾ ਦਾਂਗੇ ਇੱਕੋ ਰੇਟ, ਲਾਣ ਦੇਣ ਵਾਲੀ ਗੱਲ, ਸਾਢੇ ਬਾਰਾਂ ਤੇਰਾਂ ਸੌ ਦੇ ਵਿੱਚ।
ਠੀਕ ਹੈ, ਠੀਕ ਹੈ ਜੀ।
ਫੁੱਲ ਹੈਵੀ। ਇਹ ਫਾਰਮ ਟਰੈਕ ਦੀਆਂ ਲਿੰਕਾਂ ਆ ਗਈਆਂ ਭਾਜੀ।
ਫਾਰਮ ਟਰੈਕ ਦੇ ਜੀ।
ਫੁੱਲ ਹੈਵੀ ਸੰਧੂ ਵਾਲੀਆਂ, ਫੁੱਲ ਹੈਵੀ ਕੁਆਲਿਟੀ ਵਾਲੀ।
ਠੀਕ ਹੈ ਜੀ।
ਇਹ ਅਠਾਈ ਸੌ ਰੁਪਏ ਦਾ ਸੈੱਟ ਦੇ ਦਾਂਗੇ।
ਇਹਨਾਂ ਦਾ ਕੀ? ਅਠਾਈ ਸੌ ਰੁਪਏ।
ਦੇਸੀ ਲੈਣੀ ਹੈ ਦੇਸੀ ਤੁਹਾਨੂੰ ਤੇਈ ਸੌ ਰੁਪਏ ਦੀ ਦੇ ਦਾਂਗੇ ਫੋਰ ਗੇਟ ਦੀ।
ਠੀਕ ਹੈ, ਠੀਕ ਹੈ ਜੀ।
ਦੇਸੀ ਇੱਕ ਈ ਮਾਰਕੇ ਲਈ ਲੈਣੀ ਹੈ, ਉਹ ਵੀ ਮਿਲ ਜੇਗੀ ਭਾਜੀ, ਜਿਹੜੀ ਗੱਲ ਹੈ।
ਠੀਕ
ਪੁਰਾਣੀਆਂ ਡਰਾਵਰਾਂ ਲੈਣੀਆਂ, ਪੁਰਾਣੀਆਂ ਵੀ ਮਿਲ ਜਾਣਗੀਆਂ। ਇੱਕ ਈ ਮਾਰਕੇ ਲਈ ਲੈਣੀ ਹੈ ਭਾਜੀ, ਈ ਮਾਰਕੇ ਦੀ ਵੀ ਮਿਲ ਜੇਗੀ ਆਪਣੇ ਤੋਂ ਲਿੰਕ ਫਾਰਮ ਟਰੈਕ ਦੀ, ਏਜੰਸੀ ਵਾਲੀ।
ਠੀਕ ਹੈ ਜੀ।
ਏਜੰਸੀ ਦੀ।
ਇਹ ਕਿੰਨੇ ਦਾ ਸੈੱਟ ਹੈ ਜੀ?
ਹਾਂਜੀ, ਇਹ ਤੁਹਾਨੂੰ ਭਾਜੀ ਮਿਲ ਜੇਗਾ ਬਿਆਲੀ ਸੌ ਚਾਰ ਹਜ਼ਾਰ ਦੇ ਵਿੱਚ। ਅਰਜਨ ਦੀਆਂ ਵੀ ਮਿਲ ਜਾਣਗੀਆਂ ਭਾਜੀ, ਕੰਪਨੀ ਦੀ ਅਰਜਨ ਦੀ।
ਠੀਕ ਹੈ, ਠੀਕ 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 ਹੈ ਜੀ।
ਅਰਜਨ ਦੀਆਂ ਵੀ ਲਿੰਕਾਂ ਮਿਲ ਜਾਣਗੀਆਂ। ਪੈਪ ਖਾਲੀ ਕੱਲੇ ਪੈਪ ਲੈਣੇ ਆ ਤੁਸੀਂ, ਇਹ ਵੀ ਮਿਲ ਜੇਗਾ ਸਾਢੇ ਛੇ ਸੱਤ ਸੌ ਰੁਪਏ ਦਾ ਪੈਪ ਹੈ ਜਿਹੜਾ।
ਇਹ ਇਕੱਲਾ ਪੈਪ ਹੈ ਜੀ?
ਹਾਂਜੀ ਹਾਂਜੀ, ਸਾਢੇ ਛੇ ਸੱਤ ਸੌ ਦੇ ਵਿੱਚ ਹੈ ਭਾਜੀ, ਵਧੀਆ ਵਾਲਾ।
ਇਹ ਕਿੰਨੇ ਦਾ ਜੀ? ਠੀਕ ਹੈ, ਠੀਕ ਹੈ ਜੀ।
ਬਾਹਾਂ ਵਾਲੀਆਂ ਸੀਟਾਂ ਲੈਣੀਆਂ, ਬਾਹਾਂ ਵਾਲੀਆਂ ਵੀ ਮਿਲ ਜਾਣਗੀਆਂ ਭਾਜੀ, ਕਿਹੜੀ ਹੋਲੈਂਡ ਤੇ ਆ ਰਹੀ ਹੈ।
ਠੀਕ, ਜਿਹੜੇ ਬਾਹਾਂ ਵਾਲੇ ਹੁੰਦੇ ਨੇ ਜੀ?
ਹਾਂਜੀ ਹਾਂਜੀ, ਹੈਂਡ ਰੈਸਟ ਉਹ ਭਾਜੀ ਤੁਹਾਨੂੰ ਮਿਲ ਜੇਗੀ ਅੱਠ ਹਜ਼ਾਰ ਰੁਪਏ ਦੀ।
ਉਹ ਕਿੰਨੇ ਦੀ ਸੀਟ ਪੈ ਜਾਂਦੀ ਜੀ? ਅੱਠ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ।
ਸਾਰਾ ਅਵੇਲੇਬਲ ਹੋਏਗਾ ਸਮਾਨ। ਹਰੇਕ ਟਰੈਕਟਰ ਦੀ ਸੀਟ ਮਿਲ ਜੇਗੀ ਤੁਹਾਨੂੰ ਦੋ ਹਜ਼ਾਰ ਤੋਂ ਲੈ ਕੇ ਆਪਣੇ ਤੋਂ ਅੱਠ ਹਜ਼ਾਰ ਤੱਕ ਭਾਜੀ। ਸੀਟ ਸਪੈਸ਼ਲੀ ਮਿਲ ਜੇਗੀ, ਕਿਹੜੇ ਮਰਜ਼ੀ ਟਰੈਕਟਰ ਦੀ ਲਓ।
ਠੀਕ
ਸਲੈਂਸਰ ਲੈਣਾ ਫੈਂਸੀ, ਉਹ ਵੀ ਮਿਲ ਜੇਗਾ ਭਾਜੀ। ਲਿੰਕਾਂ, jack, hook, drawer, top link, ਹਰੇਕ ਚੀਜ਼ ਮਿਲ ਜੇਗੀ ਆਪਣੇ ਤੋਂ ਬਾਜ਼ਾਰ ਨਾਲੋਂ ਘੱਟ ਰੇਟ।
ਠੀਕ ਠੀਕ ਹੈ, ਠੀਕ ਹੈ ਜੀ। ਹਾਂਜੀ ਬ్రో, ਇਹ ਸੀ
ਪੈਦਾਨ ਵੀ ਮਿਲ ਜਾਣਗੇ ਫੋਰਡ ਦੇ, ਜਿਹੜਾ ਨਵੇਂ ਟਰੈਕਟਰ ਤਿਆਰ ਕਰਵਾਉਂਦੇ ਆ ਲੋਕੀ ਅੱਜ ਕੱਲ੍ਹ।
ਜਿਵੇਂ। ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਰੇਟ ਮਿਲਦੇ ਨੇ ਜੀ?
ਇਹ ਤੁਹਾਨੂੰ ਮਿਲ ਜੇਗਾ ਭਾਜੀ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੈੱਟ।
ਇੱਕ ਹਜ਼ਾਰ ਪੰਜਾਹ ਰੁਪਏ ਸੈੱਟ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਦੋਨੋਂ ਪੈਦਾ
ਹਾਂਜੀ ਹਾਂਜੀ ਬ్రో, ਇਹ ਸੀ ਬਾਈ ਜੀ ਜਿਹਨਾਂ ਨੇ ਆਪਾਂ ਨੂੰ ਟਰੈਕਟਰਾਂ ਦੀਆਂ ਸੀਟਾਂ, ਸਲੈਂਸਰ ਤੇ ਹੋਰ ਛੋਟਾ ਮੋਟਾ ਦਿਖਾਉਣ ਸਮਾਨ ਆਪਾਂ ਨੂੰ ਦਿਖਾਇਆ।
ਹੁੱਕਾਂ। ਨੱਬੇ ਚਾਰ ਸੌ ਗਿਆਰਾਂ ਜੀ, ਸਤਵੰਜਾ ਨੌ ਸੌ ਬਿਆਲੀ,
ਠੀਕ ਹੈ, ਠੀਕ ਹੈ ਜੀ। ਹਾਂਜੀ ਬ్రో, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਟਰੈਕਟਰਾਂ ਦਾ ਸਮਾਨ ਦਿਖਾਇਆ। ਬਾਈ, ਸਭ ਤੋਂ ਤੁਹਾਡਾ ਬਹੁਤ ਧੰਨਵਾਦ ਜੀ।
ਤਿੰਨ ਸੌ। ਠੀਕ ਹੈ ਜੀ, ਤਿੰਨ ਸੌ ਸਤੱਤਰ ਨੰਬਰ ਦੁਕਾਨ ਹੈ ਭਾਈ ਜੀ ਆਪਣਾ, ਕਾਬਲੀ ਮਹਾਰਾਜਾ ਹਾਰਡਵੇਅਰ ਟਰੈਕਟਰ ਸਪੇਅਰ ਪਾਰਟ।
ਠੀਕ ਹੈ, ਠੀਕ ਹੈ ਜੀ। ਬਾਕੀ ਜੇਕਰ ਤੁਹਾਨੂੰ,
ਹਰੇਕ ਚੀਜ਼ ਮਿਲ ਜੇਗੀ।
ਹਾਂਜੀ, ਸਾਰਾ ਸਮਾਨ ਆਪਣਾ।
ਸਾਢੇ ਹਾਂਜੀ ਹਾਂਜੀ, ਸਾਢੇ ਦਸ ਵਜੇ ਦੁਕਾਨ ਓਪਨ ਹੋ ਜਾਂਦੀ ਹੈ, ਹਰੇਕ ਚੀਜ਼ ਅਵੇਲੇਬਲ ਹੋਏਗੀ ਆਪਣੇ ਤੋਂ, ਵਧੀਆ ਕੁਆਲਿਟੀ।
ਠੀਕ ਠੀਕ ਹੈ, ਠੀਕ ਹੈ ਜੀ। ਬਾਕੀ ਜੇਕਰ ਤੁਸੀਂ ਵੀਡੀਓ ਆਪਣੇ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੇ ਦੇਖ ਰਹੇ ਹੋ Facebook page ਤੇ, Facebook page ਨੂੰ ਕਰ ਲਿਓ ਫੋਲੋ, ਆਪਣੇ Instagram ਨੂੰ ਜ਼ਰੂਰ ਫੋਲੋ ਕਰ ਲਓ, ਉੱਥੇ ਵੀ ਆਪਾਂ ਆਪਦੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਵੀਡੀਓ ਕਰੋ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।